आज पंजाब यूथ कांग्रेस की इस पत्रकार वार्ता में, क्योंकि मैं प्रथम बार यहाँ पे आया हूँ, तो कुछ हमारा आने वाले समय का रोड मैप है, उसको लेके मैं आप सबके बीच में अपनी बात रखूंगा। पंजाब यूथ कांग्रेस क्या करने वाली है, क्या उनके आने वाले समय पे कार्यक्रम होंगे, किस तरीके से हम संगठन को मजबूत करने के लिए काम करेंगे, हम गांव के अंतिम पंक्ति तक पहुंचकर हम हर वर्ग को जोड़ने का किस तरीके से काम करेंगे, इन चीज़ों को हम आपके सामने रखना चाहते हैं। मेरे साथ में हमारे पंजाब के यूथ कांग्रेस के प्रधान जी यहाँ पे बैठे हैं, उप प्रधान यहाँ पे हैं, जनरल सेक्रेटरीज और सेक्रेटरीज और मीडिया के जो इंचार्ज हैं वो सभी साथी यहाँ पे बैठे हैं। मैं आपको मीडिया बंधुओं को बताना चाहता हूँ कि यूथ कांग्रेस आने वाले समय पे सबसे पहला काम जो पंजाब में करने वाली है कि हम यहाँ पे जो एक्टिव और इनएक्टिव वर्कर्स हैं, ऑफिस बियरर्स हैं, उनकी छटनी करने वाले हैं। जो संगठन का व्यक्ति काम कर रहा है उसको तवज्जो मिलेगी, उसको मान सम्मान मिलेगा, लेकिन जो संगठन का व्यक्ति वो किसी भी पद में हो, किसी भी ओहदे में हो, अगर वो काम नहीं कर रहा है तो उसकी छुट्टी हम करने वाले हैं, क्योंकि संगठन ऐसे लोगों से विनती करता है कि जो काम संगठन के लिए नहीं कर रहे हैं कि आप भी अपना समय बर्बाद ना करें और संगठन का समय भी बर्बाद ना करें। दूसरी बात, हम बहुत जल्द जो हमारी डीवाईसीज हैं, एवाईसीज हैं, वो कमेटी इसको कंप्लीट करने वाले हैं।
ਇਹਨਾਂ ਨੂੰ ਪੰਜਾਬ ਦੇ ਮੀਡੀਆ ਸਾਹਮਣੇ ਸਨਮੁਖ ਕਰਕੇ ਇੰਟਰੋਡਿਊਸ ਕਰਨਾ ਅੱਜ ਪਹਿਲਾ ਇੱਕ ਸਾਡਾ ਇੱਕ ਉਹ ਮੁੱਦਾ ਸੀ। ਨਾਲ ਹੀ ਜੋ ਪੰਜਾਬ ਯੂਥ ਕਾਂਗਰਸ ਦਾ, ਪੰਜਾਬ ਕਾਂਗਰਸ ਦੀ ਚੰਗੀ ਪਰਫਾਰਮੈਂਸ ਜਿਹੜੀ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਈ ਹੈ, ਮੈਂ ਪੰਜਾਬ ਯੂਥ ਕਾਂਗਰਸ ਦੇ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਹੁਤ ਜ਼ੋਰ ਲਾ ਕੇ ਜ਼ਮੀਨ ਤੇ, ਭਾਵੇਂ ਉਹ ਡੋਰ ਟੂ ਡੋਰ ਕੈਂਪੇਨ ਸੀਗੇ, ਭਾਵੇਂ ਉਹ ਹੋਰ ਕੈਂਪੇਨ ਸੀਗੀਆਂ, ਭਾਵੇਂ ਉਹ ਯੁਵਾ ਨਿਆਏ ਜਿਹੜਾ ਰਾਹੁਲ ਗਾਂਧੀ ਜੀ ਨੇ ਗੱਲ ਕੀਤੀ ਸੀਗੀ, ਇਹਨਾਂ ਕੈਂਪੇਨਸ ਨੂੰ ਲੈ ਕੇ ਅਸੀਂ ਧਰਾਤਲ ਤੇ ਗਏ ਸੀ ਤੇ ਉਹਦੇ ਰਿਜ਼ਲਟ ਸਾਨੂੰ ਚੰਗੇ ਮਿਲੇ। ਰਾਹੁਲ ਜੀ ਦੀ ਯੁਵਾ ਨਿਆਏ ਗਾਰੰਟੀ, ਇਹ ਗੱਲ ਠੀਕ ਹੈ ਕਿ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਨਹੀਂ ਬਣੀ, ਪਰ ਨੌਜਵਾਨਾਂ ਨੇ ਸ਼੍ਰੀ ਰਾਹੁਲ ਗਾਂਧੀ ਜੀ ਦੀ ਨੀਤੀਆਂ, ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਸਾਰਿਆਂ ਨੂੰ ਇਕੱਠਾ ਰੱਖਣ ਦੀ ਔਰ ਖਾਸ ਤੌਰ ਤੇ ਨੌਜਵਾਨਾਂ ਨੂੰ ਔਰ ਜਿਹੜਾ ਅਗਨੀਵੀਰ ਵਾਲਾ ਇਸ਼ੂ ਸੀਗਾ, ਇਹਨਾਂ ਇਸ਼ੂਜ਼ ਨੂੰ ਗੈਲਵਨਾਈਜ਼ ਕੀਤਾ ਔਰ ਜਿਹੜਾ ਭਾਜਪਾ ਦੀ ਵੰਡਣ ਵਾਲੀ ਰਾਜਨੀਤੀ ਸੀਗੀ ਉਹਨੂੰ ਪਿੱਛੇ ਰੱਖ ਕੇ ਨੌਜਵਾਨਾਂ ਨੇ ਪਸੰਦ ਕੀਤਾ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਔਰ ਇੱਕ ਵਧੀਆ ਰੋਲ ਪੰਜਾਬ ਯੂਥ ਕਾਂਗਰਸ ਨੇ ਨਿਭਾਇਆ ਹੈ।
2027 ਦੇ ਵਿੱਚ ਸਾਡੀਆਂ ਚੋਣਾਂ ਨੇ, ਉਹਦਾ ਰੋਡ ਮੈਪ ਇਸ ਤੋਂ ਬਾਅਦ ਇੰਚਾਰਜ ਸਾਹਿਬ ਵੀ ਤੁਹਾਡੇ ਨਾਲ ਸਾਂਝਾ ਕਰਨਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਨਾਲ ਡਿਸਟ੍ਰਿਕਟ ਲੈਵਲ ਤੱਕ ਅਸੀਂ ਟ੍ਰੇਨਿੰਗ ਪ੍ਰੋਗਰਾਮਸ ਅਸੀਂ ਪਲਾਨ ਕਰਨ ਜਾ ਰਹੇ ਹਾਂ, ਸੋ that ਜੋ ਆਈਡੀਆਜ਼ ਔਰ ਇਥੋਸ ਔਰ ਵੈਲਿਊਜ਼ ਨਾਲ ਕਾਂਗਰਸ ਪਾਰਟੀ ਚੱਲ ਰਹੀ ਹੈ, ਅਸੀਂ ਉਹ ਧਰਾਤਲ ਤੇ ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਲੈ ਕੇ ਜਾਈਏ ਔਰ ਨੌਜਵਾਨਾਂ ਨੂੰ ਚੰਗੇ ਮੁੱਦਿਆਂ ਤੇ ਗੈਲਵਨਾਈਜ਼ ਕਰਨ ਦੀ ਗੱਲ ਕਰੀਏ, ਨੌਜਵਾਨਾਂ ਨੂੰ ਉਹਨਾਂ ਦੀ ਅਸਲੀ ਜਿਹੜੀ ਤਾਕਤ ਹੈ, ਉਹ ਅਸਲੀ ਤਾਕਤ ਉਹਨਾਂ ਨੂੰ ਦਈਏ।